ਮੂਲ ਰੂਪ ਦੇ ਵਿੱਚ ਸਾਨੂੰ ਉੱਥੋਂ ਹੀ ਇਹ ਪਤਾ ਲੱਗਿਆ ਵੀ ਜਿਹੜੀ ਇਹ ਖੇਤੀ ਹੈ ਇਹਦਾ ਕੋਈ ਭਵਿੱਖ ਨਹੀਂ ਗਾ, ਇਹਦਾ ਕੋਈ ਫਿਊਚਰ ਨਹੀਂ ਗਾ। ਇਹ ਜਿਹੜਾ ਰੇਹਾਂ ਸਪਰੇਅ, ਇਹ ਸਾਰੀ ਖੇਤੀ ਸਰਕਾਰੀ ਸਪੋਰਟ 'ਤੇ ਹੋ ਰਹੀ ਆ।
ਜਿਹੜੀ ਆਪਣੇ ਰੇਹਾਂ ਸਪਰੇਆਂ ਵਾਲੇ।
ਵੀ ਕਦੋਂ ਵੀ ਸਰਕਾਰ ਹੱਥ ਖਿੱਚ ਲੇ, ਇਹ ਖੇਤੀ ਡਿੱਗ ਪੈਣੀ ਆ, ਕਿਉਂਕਿ
ਤੁਸੀਂ ਇਹ ਗੱਲ ਦੇਖੋ, ਇੱਕ ਸਕੀਮ ਹੀ ਸੀ, ਹੈ ਨਾ?
ਹਾਂ ਬਿਲਕੁਲ, ਕਿਉਂਕਿ ਬਿਜਲੀ ਸਾਨੂੰ ਮੁਫਤ ਦਿੱਤੀ ਜਾ ਰਹੀ ਆ, DAP ਦੀ ਇੰਨੀ ਸਬਸਿਡੀ ਆ ਰਹੀ ਆ, ਸਾਨੂੰ ਪਤਾ ਵੀ ਨਹੀਂ ਇੰਨੀ ਸਬਸਿਡੀ ਆ ਰਹੀ ਆ, ਯੂਰੀਆ 'ਤੇ ਸਬਸਿਡੀ ਆ ਰਹੀ ਆ, ਪੈਸਟੀਸਾਈਡ ਜ਼ਹਿਰਾਂ 'ਤੇ ਸਬਸਿਡੀ ਆ ਰਹੀ ਆ।
ਬਿਲਕੁਲ। ਹੂੰ ਹੂੰ ਹੂੰ
ਮੰਡੀ ਸਟਰਕਚਰ ਜਿਹੜਾ ਮੰਡੀ ਢਾਂਚਾ ਸਾਰਾ ਕਣਕ ਝੋਨੇ 'ਤੇ ਖੜ੍ਹਾ ਹੈ।
ਹੂੰ
ਜੋ ਇਲੈਕਟ੍ਰੀਸ਼ਨ ਆ, ਜੋ ਬਿਜਲੀ ਆਉਣੀ ਆ, ਉਹ ਵੀ ਮੰਡੀ, ਉਹ ਵੀ ਝੋਨੇ 'ਤੇ ਖੜ੍ਹੀ ਆ। ਸੋ ਇੱਕ ਸਾਜ਼ਿਸ਼ ਤਹਿਤ ਸਾਨੂੰ ਇਸ 'ਚ ਫਸਾਇਆ ਗਿਆ ਅਤੇ ਅੱਜ ਇਹ ਖੇਤੀ ਅੱਜ ਨਹੀਂ ਤਾਂ ਕੱਲ੍ਹ ਇਹ ਡਿੱਗ ਪੈਣੀ ਖੇਤੀ।
ਹੂੰ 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 ਡਿੱਗ ਰਹੀ ਹੈ।
ਸੋ ਸਾਨੂੰ ਡਿੱਗ ਰਹੀ ਹੈ ਸਾਨੂੰ, ਕਿਉਂਕਿ ਝਾੜ ਘੱਟ ਰਹੇ ਆ,
ਹੂੰ। ਰੇਟ ਮਿਲਦੇ ਨਹੀਂ।
ਰੇਟ ਮਿਲ ਨਹੀਂ ਰਿਹਾ ਗਾ ਅਤੇ ਖਰਚੇ, ਲਾਗਤ ਖਰਚੇ ਵੱਧ ਰਹੇ ਆ।
ਹੂੰ ਹੂੰ
ਸੋ ਉਦੋਂ ਤੋਂ ਲੈ ਕੇ ਸੁਸਾਇਟੀ ਸਾਨੂੰ ਇਹ ਮਿਲਿਆ ਸੀ, ਜੇ ਆਪਾਂ ਅੱਗੇ ਵਧਣਾ ਤਾਂ ਸਾਨੂੰ ਕੋਈ ਜਿਹੜੀ ਟਰੈਡੀਸ਼ਨਲ ਖੇਤੀ ਛੱਡ ਕੇ ਪੁਰਾਣੀ ਖੇਤੀ, ਔਰਗੈਨਿਕ ਖੇਤੀ, ਨੈਚੁਰਲ ਖੇਤੀ ਸਾਨੂੰ ਉਹ ਅਪਣਾਉਣੀ ਪੈਣੀ ਆ।
ਹੂੰ
ਸੋ ਅਸੀਂ 2013 ਤੋਂ ਇਹ ਸ਼ੁਰੂਆਤ ਕੀਤੀ ਸਟੈਪ ਬਾਈ ਸਟੈਪ, ਅਤੇ ਅੱਜ ਜਿੰਨੀ ਸਾਡੇ ਕੋਲ ਆਪਦੀ ਜਾਇਦਾਦ ਆ, ਜਿੰਨੀ ਸਾਡੇ ਕੋਲ ਜ਼ਮੀਨ ਹੈਗੀ ਆ, ਅਸੀਂ ਸਾਰੀ ਖੇਤ ਦੇ ਵਿੱਚ ਹੀ ਨੈਚੁਰਲ ਖੇਤੀ, ਔਰਗੈਨਿਕ ਖੇਤੀ ਕਰ ਰਹੇ ਹਾਂ।
ਹੂੰ ਹੂੰ ਹੂੰ।
ਇਹ ਸਾਨੂੰ 2013 ਤੋਂ ਸਟੈਪ ਬਾਈ ਸਟੈਪ ਸ਼ੁਰੂਆਤ ਅਸੀਂ ਕੀਤੀ ਆ।
ਤੁਸੀਂ ਉਦੋਂ ਜਿਹੜੀਆਂ ਆਪਣੀਆਂ ਜਿਵੇਂ ਅਨਾਜ ਹੁੰਦਾ, ਕਣਕ ਝੋਨਾ ਹੋ ਗਿਆ ਜਾਂ ਕੁਛ ਹੋਰ, ਉਹਦੇ ਤੋਂ ਸ਼ੁਰੂਆਤ ਕੀਤੀ ਸੀ ਕਿ ਸਬਜ਼ੀਆਂ ਤੋਂ?
ਹਾਂ ਬਿਲਕੁਲ। ਇਹ ਨਾ ਸਾਡੀਆਂ ਫਸਲਾਂ ਦੇ ਵਿੱਚ ਇੱਕ ਡਿਟੇਲ ਹੁੰਦੀ ਆ। ਦੇਖੋ, ਜਿਹੜਾ ਤੁਸੀਂ ਅਨਾਜ ਦਾ ਨਾਂ ਲਿਆ, ਇਹ ਅਨਾਜ ਇੱਕੋ ਇੱਕ ਫਸਲ ਆ ਅਨਾਜ, ਜਿਹੜਾ ਧਰਤੀ ਮਾਂ ਤੋਂ ਕੁਛ ਲੈਂਦਾ।
ਹੂੰ ਹੂੰ।
ਰਸੋਈ ਦੇ ਵਿੱਚ ਇਕੱਲੇ ਅਨਾਜ ਦੀ ਲੋੜ ਤਾਂ ਹੈ ਹੀ ਨਹੀਂ ਗੀ ਹੈ।
ਬਿਲਕੁਲ।
ਦਾਲਾਂ ਤੋਂ ਲੈ ਕੇ ਹੋਰ ਕਿੰਨੀਆਂ ਫਸਲਾਂ ਪਈਆਂ, ਤੇਲ ਬੀਜਾਂ ਵਾਲੀਆਂ, ਆਪਣੀਆਂ ਮਸਾਲੇ ਵਾਲੇ ਫਸਲਾਂ ਪਈਆਂ, ਪਿਆਜ਼ ਵਾਲੀਆਂ ਫਸਲਾਂ ਪਈਆਂ, ਇਹ ਉਲਟਾ ਧਰਤੀ ਮਾਂ ਨੂੰ ਪਲੱਸ ਕਰਦੀਆਂ।
ਹੂੰ ਹੂੰ। ਹਾਂ ਬਿਲਕੁਲ ਬਿਲਕੁਲ, ਨਾਈਟ੍ਰੋਜਨ ਵਗੈਰਾ ਦਿੰਦੀਆਂ ਇਹ।
ਅਸੀਂ ਇਹ ਸਮਝ ਸਕੇ ਅਸੀਂ ਆਪਣੇ ਖੇਤ ਦੇ ਵਿੱਚ ਇਹਦਾ ਕੰਬੀਨੇਸ਼ਨ ਕਿਵੇਂ ਬਣਾਉਣਾ ਹੈ, ਕਿ ਇਹਦਾ ਬਦਲ ਕਿਵੇਂ ਖੇਤ 'ਚ ਬਣਾਉਣਾ।
ਹਾਂ।
ਅਨਾਜ ਦੇ ਨਾਲ ਅਸੀਂ ਉਹ ਫਸਲ ਬੀਜੀਏ ਜਿਹੜੀ ਇੱਕ ਦੂਜੇ ਨੂੰ ਸਪੋਰਟ ਕਰਨ।
ਹੂੰ ਹੂੰ
ਸੋ ਪਹਿਲਾਂ ਤਾਂ ਅਸੀਂ ਅਨਾਜ ਤੋਂ ਸ਼ੁਰੂਆਤ ਕੀਤੀ ਸੀ, ਅਨਾਜ ਅਤੇ ਗੰਨੇ ਤੋਂ। ਬਾਅਦ ਦੇ ਵਿੱਚ ਫਿਰ ਅਸੀਂ ਟੋਟਲ ਤਕਰੀਬਨ ਸਬਜ਼ੀਆਂ ਦਾ ਕੰਮ ਸ਼ੁਰੂ ਕੀਤਾ
ਹੂੰ
ਅਤੇ ਸਬਜ਼ੀਆਂ ਅਸੀਂ 2014-15 ਤੋਂ ਸ਼ੁਰੂਆਤ ਕੀਤੀ ਸੀ ਅਤੇ ਸਾਨੂੰ ਇਹਦੇ ਵਿੱਚ ਕਾਫੀ ਸੁਸਾਇਟੀ ਨੇ ਸਾਡੀ ਕਾਫੀ ਹੈਲਪ ਕੀਤੀ ਆ ਅਤੇ ਸਾਨੂੰ ਇਸ ਪਰਿਵਾਰਾਂ ਨੇ ਸਾਡੀ ਕਾਫੀ ਹੈਲਪ ਕੀਤੀ ਆ, ਆਪਦਾ ਕੰਮ ਸਮਝ ਕੇ ਕੀਤਾ, ਕਿਉਂਕਿ ਖੇਤੀ ਇੱਕ ਸਾਂਝ ਹੈਗੀ ਆ, ਇੱਕ ਧਰੋਹਰ ਆ, ਰਲ ਮਿਲ ਕੇ ਕਰਨ ਵਾਲੇ ਕੰਮ ਆ।
ਹੂੰ ਹੂੰ ਹੂੰ। ਰਲ ਮਿਲ ਕੇ ਕਰਨ ਵਾਲੀ ਗੱਲ। ਹੂੰ।
ਸੋ ਅਸੀਂ 14 ਤੋਂ ਸ਼ੁਰੂਆਤ ਕਰਕੇ, 15 ਤੋਂ ਕਰਕੇ ਅੱਜ ਅਸੀਂ ਨਿਰੰਤਰ ਇਹ ਕੰਮ ਨੂੰ ਅੱਗੇ ਵਧਾ ਰਹੇ ਹਾਂ।
ਸਹੀ ਹੈ। ਹੂੰ, ਸਹੀ ਗੱਲ ਹੈ।
ਇੱਕ ਜਿਹੜੀ ਗੱਲ ਮੇਨ ਹੈ ਨਾ, ਬਹੁਤ ਸਾਰੇ ਜਿਵੇਂ ਹੁਣ ਤੁਸੀਂ ਜੇਕਰ ਇਹ ਕਰਦੇ ਹੋ ਤਾਂ ਤੁਹਾਨੂੰ ਦੇਖ ਕੇ ਇਹ ਨਹੀਂ ਵੀ ਸਾਰਾ ਪਿੰਡ ਲੱਗ ਜੂ, ਹਨਾ? ਕੀ ਕਾਰਨ ਹੈ ਵੀ ਲੋਕਾਂ ਨੂੰ ਇਹ ਮਹਿਸੂਸ ਨਹੀਂ ਹੁੰਦੀ ਗੱਲ ਵੀ ਯਾਰ ਬਿਨਾਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਖੇਤੀ ਹੋ ਜਾਂਦੀ ਹੈ? ਲੋਕ ਇਸ ਚੀਜ਼ ਨੂੰ ਐ ਮੰਨਦੇ ਵੀ ਨਹੀਂ ਹੋ ਸਕਦੀ।
ਨਹੀਂ ਸਿੱਧੂ ਸਾਹਿਬ, ਇਹ ਤੁਹਾਡੀ ਗੱਲ ਸਾਰੇ ਲੋਕ ਕਹਿੰਦੇ ਆ ਵੀ ਕਰਨੀ ਚਾਹੀਦੀ ਆ, ਕਰਨੀ ਆ, ਪਰ ਇਹ ਉਹਨਾਂ ਪਿਛਲੇ 50 ਸਾਲ ਤੋਂ ਸਾਨੂੰ ਆਦਤ ਪੈ ਚੁੱਕੀ ਆ। ਸਹੂਲਤਾਂ ਦੀ ਆਦਤ ਕਹਿ ਲਓ, ਸਾਨੂੰ ਇੱਕ ਹਾਲਾਤ ਉਹੋ ਜਿਹੇ ਬਣਾਤੇ, ਕਿਉਂਕਿ ਇਹ ਖੇਤੀ ਲਿਆਉਣ ਵਾਸਤੇ ਇੱਕ ਪੂਰਾ ਸਿਸਟਮ ਖੜਾ ਕੀਤਾ ਗਿਆ ਸੀਗਾ।
ਹੂੰ ਹੂੰ
ਮੈਂ ਤੁਹਾਨੂੰ ਇੱਕ ਯਾਦ ਕਰਾਉਣਾ ਵੀ ਸਾਡੇ ਖੇਤ ਮੋਟਰ ਲਾਈ ਜਦੋਂ, ਤੇ ਤਕਰੀਬਨ ਕਈ ਏਰੀਆ ਦੇ ਵਿੱਚ 1.5 ਕਿਲੋਮੀਟਰ ਤੱਕ ਸਰਕਾਰ ਨੇ ਲਾਈਨ ਮੁਫਤ ਪਾਈ ਆ। ਅਕਸਰ ਖਰਚਾ ਤਾਂ ਉੱਤੇ ਆਇਆ ਹੋਊਗਾ, ਉਹ ਸਿਸਟਮ ਨੇ ਚੱਕਿਆ ਖਰਚਾ ਸਾਰਾ, ਲੋਕਾਂ ਨੂੰ ਇਸ ਪਾਸੇ ਤੋਰਿਆ। ਹੁਣ ਜਿਹੜਾ ਸਾਡੇ ਉਹ ਕੰਨੇ ਪੱਕ ਗਏ ਸਾਡੇ,
ਸੁਭਾਅ ਪੈ ਗਿਆ ਸਾਨੂੰ।
ਸੁਭਾਅ ਸਾਡਾ ਪਿਆ ਵਾ, ਅਸੀਂ ਸੁਭਾਅ ਬਦਲੂ ਉਹਦੇ ਵਾਸਤੇ ਤਿਆਰ ਨਹੀਂ ਗੇ। ਇੱਕ ਇਹ ਆ ਵੀ ਇਸ ਖੇਤੀ ਦੀ ਕਣਕ ਝੋਨੇ ਦੀ ਵੀ ਮਾਰਕੀਟ ਸ਼ੋਰ ਆ।
ਮਾਰਕੀਟ ਵੀ ਸ਼ੋਰ ਆ, ਬਾਕੀ ਪੂਰੇ ਸਾਲ ਦੇ ਵਿੱਚ ਕੰਮ ਵੀ ਮਹੀਨਾ ਡੇਢ ਮਹੀਨਾ ਹੀ ਆ।
ਕੰਮ ਹਾਂ, ਮਾਰਕੀਟ ਸ਼ੋਰ ਆ, ਤੇ ਇਸ ਖੇਤੀ ਦੀ ਮਾਰਕੀਟ ਬਹੁਤ ਵੱਡੀ ਆ, ਪਰ ਬਲਾਈਂਡ ਆ,
ਹਾਂ, ਆਪ ਜਾਣਾ ਪੈਂਦਾ, ਆਪ ਰੈਗੂਲਰ ਕੰਮ ਕਰਨਾ ਪੈਂਦਾ।
ਆਪ ਜਾਣਾ ਪੈਂਦਾ, ਰੈਗੂਲਰ ਕੰਮ ਕਰਨਾ ਪੈਂਦਾ। ਤੇ ਇਹ ਕਈ ਕਾਰਨ ਨੇ ਤੇ ਜਿਹੜੇ ਕਰਕੇ ਕਿਸਾਨ ਇਸ ਪਾਸੇ ਨਿਕਲ ਰਹੇ।
ਹੂੰ
ਤੇ ਸਭ ਲੋਕ ਸੋਚਦੇ ਸਾਰੇ ਹੀ ਆ ਵੀ ਯਾਰ ਉਹ ਖੇਤੀ ਕਰੀਏ ਜਿਹੜੀ ਸਾਡੀ ਟਿਕਾਊ ਖੇਤੀ ਆ, ਸਾਡੀ ਰਸੋਈ ਪੱਖੀ ਖੇਤੀ ਆ, ਵਾਤਾਵਰਨ ਪੱਖੀ ਖੇਤੀ ਆ, ਸਿਹਤ ਪੱਖੀ ਖੇਤੀ ਆ।
ਹੂੰ
ਪਰ ਇਹ ਗੱਲ ਕਾਰਨਾਂ ਕਰਕੇ ਮੈਂ ਇਹ ਸਮਝਦਾ ਵੀ ਆਦਤ ਪੱਕ ਚੁੱਕੀ ਸਾਡੀ 50-60 ਸਾਲ ਤੋਂ, ਸਾਨੂੰ ਅੱਜ ਉਹ ਤੇ ਪੱਕੀ ਆ ਵੀ ਹੁਣ ਨਿਕਲਣ ਨੂੰ ਤਿਆਰ ਨਹੀਂ।
ਹੂੰ ਹੂੰ ਹੂੰ।